ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਜੋ ਸੂਟ ਲੈ ਕੇ ਆਏ ਹਾਂ, ਤੇ ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। 9613500079 ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ ਆਪਦੀ ਚੋਇਸ ਦੇ ਅਕੋਰਡਿੰਗ। ਅੱਜ ਆਪਾਂ ਤੁਹਾਨੂੰ ਜੋ ਵੀ ਸੂਟ ਦਿਖਾਉਣ ਜਾ ਰਹੇ ਹਾਂ, ਇਹ ਆਪਣੇ ਕੀ ਹੈ, ਅੱਜ ਜੋ ਆਪਾਂ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ, ਇਹ ਕੀ ਆਪਣੇ ਮਤਲਬ ਮੈਂ ਤੁਹਾਨੂੰ ਅੱਜ ਕੀ ਹੈ ਮਾਡਰਨ ਵੈਰਾਈਟੀ ਦਿਖਾਵਾਂਗੀ, ਜਿਹੜੇ ਕਿ ਆਪਣੇ co-ord set ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਇਦਾਂ ਦੇ ਵੀ ਅਗਰ ਸੂਟ ਤੁਸੀਂ ਮਤਲਬ ਪਹਿਨਣਾ ਚਾਹੁੰਦੇ ਹੋ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਸਾਰਾ ਆਪਣਾ ਕੀ ਬਾਹਰਲਾ ਆਰਡਰ ਹੈ। Co-ord set ਆਪਾਂ ਰੈਡੀ ਕੀਤੇ ਨੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਦੇ ਅਕੋਰਡਿੰਗ। ਤੁਸੀਂ ਚੈੱਕ ਕਰ ਸਕਦੇ ਹੋ, ਜੋ ਤੁਹਾਨੂੰ ਪਸੰਦ ਆਏਗਾ ਤੁਸੀਂ ਉਹਦਾ ਸਕਰੀਨਸ਼ਾਟ ਭੇਜ ਕੇ ਆਰਡਰ ਦੇ ਸਕਦੇ ਹੋ। ਦੇਖੋ, ਡਿਜੀਟਲ print ਹੈ ਜਿਹੜਾ ਸੇਮ ਨਹੀਂ ਮਿਲਦਾ ਹੈਗਾ, ਪਰ ਦੇਖੋ ਉਹਦੇ ਵਿੱਚ ਆਪਾਂ ਸਾਰਾ ਕੁਝ ਇਹਦਾ ਡਿਪੈਂਡ ਕੀ ਹੈ ਇਹਦੇ ਸਟਿਚਿੰਗ ਤੇ ਕਰਦਾ ਗਾ। ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਤੁਸੀਂ ਕਿੱਦਾਂ ਦੇ ਕਲਰ ਲਾਈਕ ਕਰਦੇ ਹੋ, ਅਸੀਂ ਉਸ ਅਕੋਰਡਿੰਗ ਡਿਜੀਟਲ print ਲੈ ਕੇ ਵਧੀਆ ਕਿਹੜੇ ਸਟੱਫ ਤੇ ਅਸੀਂ ਤੁਹਾਡੇ ਕੀ ਹੈ ਰੈਡੀ ਕਰ ਦਾਂਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਬਹੁਤ ਜ਼ਿਆਦਾ। ਫਸਟ ਦੇਖੋ ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਦੇਖੋ ਆਪਣੀ ਸ਼ਰਟ ਹੈ, ਤੁਸੀਂ ਸ਼ਰਟ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਆਪਾਂ ਨੇ ਸ਼ਰਟ ਰੈਡੀ ਕੀਤੀ ਹੈ। ਦੇਖੋ, ਬਹੁਤ ਹੀ ਪਿਆਰੇ co-ord set ਨੇ ਜਿਹੜੇ ਆਪਣੇ ਰੈਡੀ ਹੋਏ ਨੇ। ਇਹ ਦੇਖੋ, ਬਹੁਤ ਹੀ ਪਿਆਰੀ, ਦੇਖੋ ਇੱਦਾਂ ਆਪਾਂ ਨੇ ਇਹਦਾ ਨੈਕ ਦਾ ਡਿਜ਼ਾਈਨ ਬਣਾਇਆ ਕਾਲਰ ਵਾਲਾ, ਤੇ ਬਹੁਤ ਪਿਆਰੀ, ਬਹੁਤ ਹੀ ਸੋਹਣੀ ਦੇਖੋ ਆਪਾਂ ਲੇਸ ਦਿੱਤੀ ਹੈ, ਤੇ ਨਾਲ ਕੀ ਬਹੁਤ ਸੋਹਣੇ ਕੇ ਬਟਨ ਦਿੱਤੇ ਨੇ। ਤੁਸੀਂ ਬਟਨ ਚੈੱਕ ਕਰ ਸਕਦੇ ਹੋ, ਕਿੰਨੇ ਸੋਹਣੇ ਦੇਖੋ ਬਟਨ ਲਗਾਏ ਨੇ। ਤੇ ਨਾਲ ਦੇਖੋ ਇਹਦੀ ਆਪਾਂ ਨੇ ਇਦਾਂ ਕੀ ਬਾਹਾਂ ਦਾ ਡਿਜ਼ਾਈਨ ਕੀਤਾ। ਬਹੁਤ ਹੀ ਦੇਖੋ ਜਿੰਨੇ ਵੀ ਡਿਜ਼ਾਈਨ ਹੋਣਗੇ co-ord set ਦੇ, ਸਭ ਦੇ ਡਿਫਰੈਂਟ ਡਿਫਰੈਂਟ ਹੋਣਗੇ। ਤੇ ਨਾਲ ਦੇਖੋ ਇਦਾਂ ਕੀ ਇਹਦੀ ਆਪਾਂ ਨੇ ਬਾਹਾਂ ਰੈਡੀ ਕੀਤੀਆਂ ਨੇ। ਦੇਖੋ ਬਹੁਤ ਸੋਹਣੀਆਂ, ਦੇਖੋ ਇਦਾਂ ਲੇਸਿਸ ਦੇ ਕੇ। ਤੁਸੀਂ ਸਟੱਫ ਸਾਨੂੰ ਦੱਸ ਦੇਣਾ ਵੀ ਤੁਸੀਂ ਕਿੱਦਾਂ ਦੇ ਸਟੱਫ ਤੇ ਲਾਈਕ ਕਰਦੇ ਹੋ ਤੁਸੀਂ, ਅਸੀਂ ਉੱਦਾਂ ਤੁਹਾਨੂੰ ਉਸ ਸਟੱਫ ਤੇ ਬਣਾ ਕੇ ਦੇ ਦਾਂਗੇ। ਇਹ ਸ਼ਰਟ ਹੋ ਗਈ ਆਪਣੀ, ਨਾਲ ਦੇਖੋ ਇਹਦੇ ਆਪਣੀ ਕੀ ਹੈ ਪੈਂਟ ਹੈ। ਪੈਂਟ ਟਾਈਪ ਆਪਾਂ ਨੇ ਕੀ ਹੈ ਪਲਾਜ਼ੋ ਇਹਦਾ ਰੈਡੀ ਕੀਤਾ ਹੈਗਾ, ਬਹੁਤ ਸੋਹਣੇ ਲੱਗ ਰਿਹਾ ਦੇਖੋ ਇਹ ਇਹਦੇ ਨਾਲ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਇਹ ਆਪਣਾ ਇਦਾਂ ਦਾ print ਸੀਗਾ, ਬਹੁਤ ਸੋਹਣਾ ਇਹ ਵੀ print ਸੀਗਾ। ਹਰ ਇੱਕ ਦੀ ਡਿਜ਼ਾਈਨਿੰਗ ਡਿਫਰੈਂਟ ਹੋਏਗੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ ਇਹ ਆਪਣੀ ਸ਼ਰਟ ਹੋ ਗਈ, ਦੇਖੋ ਕਿੰਨੀ ਪਿਆਰੀ ਸ਼ਰਟ ਆ, ਬਹੁਤ ਸੋਹਣਾ ਦੇਖੋ print ਆ। print ਤੁਸੀਂ ਮੇਰੇ ਤੇ ਛੱਡ ਸਕਦੇ ਹੋਗੇ, ਕਲਰ ਥੋੜਾ ਬਹੁਤ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਦਾਂ ਦੇ ਕਲਰ ਸਾਨੂੰ ਲੈ ਦਿਓ। ਇਹ ਦੇਖੋ ਬਹੁਤ ਹੀ ਪਿਆਰਾ ਆਪਣਾ ਕੀ ਸੀ print ਸੀਗਾ, ਬਹੁਤ ਹੀ ਦੇਖੋ ਆਪਾਂ ਨੇ ਸੋਹਣੇ ਕੀ ਕਾਲਰ ਇਦਾਂ ਬਣਾ ਕੇ ਬਹੁਤ ਵਧੀਆ ਦੇਖੋ ਲੇਸ ਦਿੱਤੀ ਹੈਗੀ। ਤੁਸੀਂ ਲੇਸ ਦੇਖ ਸਕਦੇ ਹੋ ਕਿੰਨੀ ਸੋਹਣੀ, ਦੇਖੋ ਸਾਰੇ ਕਿਤੇ ਆਪਾਂ ਨੇ ਕੀ ਇਹਦੇ ਲੇਸ ਦਿੱਤੀ ਹੈ। ਬਹੁਤ ਸੋਹਣੇ ਦੇਖੋ ਆਪਾਂ ਨੇ ਇਹਦੇ ਨਾਲ ਮੈਚ ਹੁੰਦੇ ਕੀ ਬਟਨ ਲਗਾਏ ਨੇ, ਬਹੁਤ ਸੋਹਣੇ। ਤੇ ਨਾਲ ਦੇਖੋ ਆਪਣੀਆਂ ਇਹਦੀਆਂ ਇਸ ਤਰ੍ਹਾਂ ਆਪਾਂ ਨੇ ਬਾਹਾਂ ਬਣਾਈਆਂ ਨੇ, ਤੁਸੀਂ ਦੇਖ ਸਕਦੇ ਹੋ ਡਿਜ਼ਾਈਨਰ ਬਾਹਾਂ ਨੇ। ਨਾਲ ਦੇਖੋ ਅੱਗੇ ਫਰੰਟ ਤੇ ਵੀ ਲੇਸ ਦਿੱਤੀ ਹੈ ਤੇ ਇਹਦੇ ਵੀ ਆਪਾਂ ਲੇਸ ਦਿੱਤੀ ਹੈ ਇਹਦੀ। ਬਹੁਤ ਸੋਹਣਾ ਦੇਖੋ ਬਾਹਾਂ ਦਾ ਡਿਜ਼ਾਈਨ ਲੱਗ ਰਿਹਾ ਹੈਗਾ। ਮੈਂ ਮਤਲਬ ਇਹ ਜਿੱਦਾਂ ਪਹਿਨੇ ਹੋਏ ਲੱਗਣਗੇ, ਮੈਂ ਨਾਲ ਕੀ ਇੱਕ ਦੋ ਪਿਕ ਨਾਲ ਅਟੈਚ ਕਰਾਂਗੀ, ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੱਦਾਂ ਇਹਨਾਂ ਦੀ ਲੁੱਕ ਆਉਂਦੀ ਹੈਗੀ। ਤੇ ਨਾਲ ਇਹਦੇ ਵੀ ਆਪਾਂ ਸੇਮ ਕੀ ਆ ਪੈਂਟ ਟਾਈਪ ਪਲਾਜ਼ੋ ਬਣਾਇਆ ਹੈਗਾ, ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ, ਇਹ ਵੀ ਬਹੁਤ ਸੋਹਣਾ ਆਪਣੀ ਸ਼ਰਟ ਹੈ। ਇਹ ਆਪਣੀ ਕੀ ਹੈ, ਲੀਲਨ ਕਾਟਨ ਹੈ ਤੇ ਬਹੁਤ ਵਧੀਆ ਦੇਖੋ ਇਹ ਸਟੱਫ ਆ, ਬਹੁਤ ਵਧੀਆ ਦੇਖੋ ਕਾਲਰ ਬਣਾਏ ਨੇ ਇਹਦੇ ਨਾਲ, ਬਹੁਤ ਹੀ ਪਿਆਰੇ ਦੇਖੋ, ਬਹੁਤ ਸੋਹਣੇ ਦੇਖੋ ਬਟਨ ਨੇ। ਬਟਨ ਦੇਖੋ ਬਿਲਕੁਲ ਨਾਲ ਮੈਚ ਕਰਦੇ ਲਗਾਏ ਨੇ ਆਪਾਂ ਨੇ, ਬਿਲਕੁਲ ਮੈਚ ਕਰਦੇ। ਦੇਖੋ ਤੁਸੀਂ ਚੈੱਕ ਕਰ ਸਕਦੇ, ਇੱਦਾਂ ਆਪਾਂ ਨੇ ਕਿ ਸਾਈਡ ਤੇ ਦੇਖੋ ਇਹਦੇ ਇੱਦਾਂ ਪਾਕਟ ਦਿੱਤੀ ਹੈ ਤੇ ਇਹਦਾ ਡਿਜ਼ਾਈਨ ਦੇਖੋ ਆਪਾਂ ਨੇ ਬਾਹਾਂ ਦਾ ਇਸ ਤਰ੍ਹਾਂ ਬਣਾਇਆ। ਦੇਖੋ ਇਹਦਾ ਬਹੁਤ ਜ਼ਿਆਦਾ ਸੋਹਣਾ, ਮਤਲਬ ਇਹਦਾ ਬਟਨ ਲਗਾ ਕੇ ਬਣਾਏ ਨੇ, ਬਹੁਤ ਸੋਹਣੇ ਲੱਗ ਰਹੇ ਨੇ। ਇਹ ਆਪਣਾ ਕੀ ਹੋ ਗਿਆ ਸ਼ਰਟ ਤੇ ਨਾਲ ਇਹਦੇ ਬਾਟਮ ਆਪਣੀ ਰੈਡੀ ਹੋਈ ਹੈ, ਬਹੁਤ ਸੋਹਣੀ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਬਹੁਤ ਸੋਹਣਾ print ਹੈ ਵੀ ਤੇ ਬਹੁਤ ਵਧੀਆ ਡਿਜ਼ਾਈਨਿੰਗ ਕੀਤੀ ਹੈ ਇਹਦੀ ਵੀ। ਦੇਖੋ ਤੁਸੀਂ ਨੈਕ ਦਾ ਡਿਜ਼ਾਈਨ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਾਇਆ। ਨਾਲ ਦੇਖੋ ਜੋ ਲੇਸ ਦਿੱਤੀ ਹੈ ਆਪਾਂ ਨੇ, ਬਹੁਤ ਸੋਹਣੀ ਦੇਖੋ ਲੇਸ ਦਿੱਤੀ ਹੈ, ਡਬਲ ਡਬਲ ਲੇਸ ਦਿੱਤੀਆਂ ਹੋਈਆਂ ਨੇ। ਦੇਖੋ ਇਦਾਂ ਬਰੀਕ ਲੇਸ ਦੇ ਕੇ ਸਾਈਡ ਤੇ ਦੇਖੋ ਜ਼ਿਆਦਾ ਥੋੜੀ ਔਰਗੈਂਜ਼ਾ ਵਾਲੀ ਵਧੀਆ ਲੇਸ ਦੇ ਕੇ, ਇਹ ਕੋਈ ਚੁਭਦੀਆਂ ਨਹੀਂ ਲੇਸ, ਬਹੁਤ ਵਧੀਆ ਸੌਫਟ ਲੇਸ ਨੇ, ਇਹ ਵਧੀਆ ਕੁਆਲਿਟੀ ਦੀਆਂ ਲੇਸ ਨੇ। ਤੇ ਨਾਲ ਦੇਖੋ ਇਹਦੇ ਆਪਾਂ ਬਾਹਾਂ ਦਾ ਇਦਾਂ ਡਿਜ਼ਾਈਨ ਬਣਾਇਆ, ਦੇਖੋ ਉੱਪਰ ਲੇਸ ਰੱਖ ਕੇ ਇਦਾਂ ਬਹੁਤ ਜ਼ਿਆਦਾ ਸੋਹਣਾ ਦੇਖੋ ਇਹ ਸੈੱਟ ਲੱਗ ਰਹੇ ਨੇ, ਬਹੁਤ ਹੀ ਜ਼ਿਆਦਾ ਪਿਆਰੇ ਦੇਖੋ। ਤੇ ਨਾਲ ਇਹਦੇ ਕੀ ਆਪਣੀ ਬਾਟਮ ਹੋ ਗਈ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣੀਆਂ ਕਲੀਆਂ ਕੀ ਨੇ, ਉਹਨਾਂ ਨੇ ਕਲੀਆਂ ਨਾਲ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਸਿਰਫ ਆਪਣੇ ਇਕੱਲੇ ਟੌਪ ਨੇ ਤੇ ਮਤਲਬ ਇਹਨਾਂ ਨਾਲ ਉਹਨਾਂ ਨੇ ਬਾਟਮ ਨਹੀਂ ਰੈਡੀ ਕਰਾਈ, ਇਕੱਲੇ ਟੌਪ ਰੈਡੀ ਕਰਵਾਏ ਨੇ। ਇਹ ਦੇਖੋ ਆਪਣੇ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਲੱਗ ਰਿਹਾ, ਬਹੁਤ ਸੋਹਣਾ। ਦੇਖੋ ਇਹਦਾ ਨੈਕ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਾਇਆ, ਬਹੁਤ ਪਿਆਰਾ ਦੇਖੋ ਇਹਦਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ ਇਦਾਂ ਕਾਲਰ ਵਾਲਾ ਇੱਧਰ ਨੂੰ, ਤੇ ਨਾਲ ਬਹੁਤ ਹੀ ਸੋਹਣੇ ਦੇਖੋ ਇਦਾਂ ਪਿਆਰੇ ਆਪਣੇ ਛੋਟੇ ਛੋਟੇ ਬਟਨ ਲਗਾਏ ਨੇ। ਤੇ ਇਹਦੀਆਂ ਬਾਹਾਂ ਤੇ ਦੇਖੋ ਉੱਪਰ ਇਦਾਂ ਆਪਾਂ ਨੇ ਕੀ ਹੈਗਾ ਪਾ ਕੇ ਚੋਣਾ ਪਾ ਕੇ ਇਹਨਾਂ ਦੇ ਕੀ ਡਿਜ਼ਾਈਨ ਕੀਤਾ ਹੋਇਆ ਹੈਗਾ, ਬਹੁਤ ਸੋਹਣਾ। ਤੇ ਨਾਲ ਦੇਖੋ ਉਰੇ ਕਫ ਟਾਈਪ ਇਹਦੀਆਂ ਆਪਾਂ ਨੇ ਬਾਹਾਂ ਰੈਡੀ ਕੀਤੀਆਂ ਹੋਈਆਂ ਨੇ ਉਰੇ ਵੀ ਇਦਾਂ, ਬਹੁਤ ਸੋਹਣੇ ਲੱਗ ਰਹੇ ਨੇ, ਬਹੁਤ ਪਿਆਰੇ ਦੇਖੋ ਲੱਗ ਰਹੇ ਨੇ, ਬਹੁਤ ਸੋਹਣੀਆਂ ਬਾਹਾਂ ਨੇ। ਜਿੱਦਾਂ ਦਾ ਤੁਸੀਂ ਦੇਖੋ ਡਿਜ਼ਾਈਨ ਸਾਨੂੰ ਭੇਜੋਗੇ ਉਦਾਂ ਦਾ ਰੈਡੀ ਹੋ ਜਾਏਗਾ, ਸੇਮ ਜਿੱਦਾਂ ਦਾ ਤੁਸੀਂ ਕਹੋਗੇ। ਤੇ ਇਹ ਵੀ ਨੈਕਸਟ ਆਪਣਾ ਇੱਕ ਟੌਪ ਹੈ, ਇਹ ਦੇਖੋ ਇਹ ਵੀ ਚੈੱਕ ਕਰ ਸਕਦੇ ਹੋ। ਇਹਦਾ ਵੀ ਨੈਕ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਾਇਆ, ਬਹੁਤ ਸੋਹਣਾ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਸੋਹਣੇ ਦੇਖੋ ਇਹਦੇ ਵਿੱਚ ਇਦਾਂ ਬਟਨ ਦਿੱਤੇ ਨੇ। ਬਟਨ ਵੀ ਦੇਖੋ ਤੁਹਾਨੂੰ ਪ੍ਰੋਪਰ ਮੈਚਿੰਗ ਦੇ ਮਿਲਣਗੇ, ਇਹ ਨਹੀਂ ਹੈਗਾ ਕਿ ਆਪਾਂ ਆੜ ਤੋਂ ਕੁਝ ਲਾ ਦਿੰਦੇ ਆਂਗੇ, ਪ੍ਰੋਪਰ ਵਿੱਚ ਮਰਜ਼ ਹੋਏ ਹੋਏ ਬਟਨ ਨੇ ਦੇਖੋ। ਤੇ ਬਾਹਾਂ ਤੇ ਦੇਖੋ ਇਦਾਂ ਆਪਾਂ ਨੇ ਡਬਲ ਲੇਸ ਦੇ ਕੇ ਇਹਦੀ ਡਿਜ਼ਾਈਨਿੰਗ ਕੀਤੀ ਹੈ, ਬਹੁਤ ਸੋਹਣੀ ਦੇਖੋ, ਬਹੁਤ ਸੋਹਣੀਆਂ ਲੱਗ ਰਹੀਆਂ ਨੇ, ਬਹੁਤ ਪਿਆਰਾ ਲੱਗ ਰਿਹਾ ਇਹ ਵੀ ਸੈੱਟ। ਤੇ ਇਹ ਵੀ ਆਪਣੇ ਉਹਨਾਂ ਨੇ ਕੱਲਾ ਇੱਕ ਟੌਪ ਰੈਡੀ ਕਰਵਾਇਆ ਹੈਗਾ। ਇਹ ਦੇਖੋ ਬਲੂ ਦਾ, ਇਦਾਂ ਤੁਸੀਂ ਪਲੇਨ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋਗੇ। ਤੇ ਇਹਦਾ ਵੀ ਬਹੁਤ ਸੋਹਣੀ ਦੇਖੋ ਆਪਾਂ ਨੇ ਬਾਹਾਂ ਰੈਡੀ ਕੀਤੀਆਂ ਨੇ, ਬਹੁਤ ਸੋਹਣੇ। ਇਹ ਉਹਨਾਂ ਨੇ ਖੁਦ ਮਤਲਬ ਕਿਹਾ ਸੀ ਕਿ ਵਾਈਟ ਬਟਨ ਲਗਾਉਣਾ ਤੇ ਉਸ ਅਕੋਰਡਿੰਗ ਰੈਡੀ ਕਰਤਾ।
ਤੇ ਜਿੰਨੀਆਂ ਵੀ ਡਰੈਸ ਨੇ ਸਾਰੀਆਂ ਆਪਣੀਆਂ ਕੀ ਨੇ, ਕੈਜੂਅਲ ਵੀਅਰ ਵਾਲੀਆਂ ਨੇ। ਇਹਨਾਂ ਨੂੰ ਤੁਸੀਂ ਆਫਿਸ ਵਗੈਰਾ ਜਾਣਾ, ਉੱਥੇ ਲਈ ਵੀ ਯੂਜ਼ ਕਰ ਸਕਦੇ ਹੋ, ਅਗਰ ਘਰ ਯੂਜ਼ ਕਰਨਾ ਤਾਂ ਘਰ ਵੀ ਯੂਜ਼ ਕਰ ਸਕਦੇ ਹੋਗੇ। ਤੇ ਇੱਕ ਦੇਖੋ ਆਪਾਂ ਨੇ ਇਦਾਂ ਸਕਰਟ ਬਣਾਈ ਹੈ, ਦੇਖੋ ਬਹੁਤ ਸੋਹਣੀ, ਦੇਖੋ ਸਕਰਟ ਬਣਾਈ ਹੈ ਆਪਾਂ ਨੇ, ਬਹੁਤ ਪਿਆਰੀ। ਦੇਖੋ, ਦੇਖੋ ਤੁਸੀਂ ਸਕਰਟ ਦੇਖੋ, ਮੈਂ ਤੁਹਾਨੂੰ ਪ੍ਰੋਪਰ ਚੱਕ ਕੇ ਦਿਖਾਵਾਂਗੀ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਸਕਰਟ ਲੱਗ ਰਹੀ ਹੈ। ਦੇਖੋ, ਬਹੁਤ ਕਰਵਾ ਸਕਦੇ ਹੋ, ਸਟਿਚਿੰਗ ਸਾਡੀ ਪ੍ਰੋਪਰ ਬਹੁਤ ਵਧੀਆ ਤੁਹਾਨੂੰ ਮਿਲੇਗੀ, ਕੋਈ ਸ਼ਿਕਾਇਤ ਨਹੀਂ ਹੋਣੀ ਹੈਗੀ। ਅਗਰ ਤੁਹਾਨੂੰ ਮੇਰੇ ਅੱਜ ਦੇ ਸੂਟ ਪਸੰਦ ਆਏ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋ ਅਸੀਂ ਅੱਜ ਨਿਊ ਕਲੈਕਸ਼ਨ ਲੈ ਕੇ ਆਏ ਸੀ, ਮਾਡਰਨ ਡਿਜ਼ਾਈਨਰ ਸੂਟ ਲੈ ਕੇ ਆਏ ਸੀਗੇ, ਕਿਸ ਤਰ੍ਹਾਂ ਲੱਗੇ ਤੁਹਾਨੂੰ। Thank you. ਤੇ ਇਹਦੇ ਨੀਚੇ ਮੈਂ ਤੁਹਾਨੂੰ ਦੱਸਣਾ ਇੱਕ ਭੁੱਲ ਗਈ ਸੀਗੀ। ਦੇਖੋ, ਇਹਦੇ ਨੀਚੇ ਆਪਾਂ ਇਦਾਂ ਕੀ ਹੈ, ਲਾਈਨਿੰਗ ਲਗਾ ਕੇ ਇਹਦੀ ਪ੍ਰੋਪਰ ਕੀ ਹੈ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣੀ, ਦੇਖੋ ਬਹੁਤ ਸੋਹਣੀ ਲੱਗ ਰਹੀ ਹੈ। ਅਗਰ ਤੁਹਾਨੂੰ ਸਾਡੇ ਅੱਜ ਦੇ ਸੂਟ ਪਸੰਦ ਆਏ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਚੈਨਲ ਨੂੰ ਮੇਰੇ ਨੂੰ। Thank you.